ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਪਿੰਡ ਖੁਸਰੋਪੁਰ ਤੋਂ ਹਾਂ। ਮੇਰੀ ਜ਼ਿੰਦਗੀ ਦੇ ਵਿੱਚ ਆਪ ਤਕਲੀਫ ਆਈ ਹੈ। ਮੇਰੇ ਦੋ ਬੱਚੇ ਨੇ, ਜਿਹੜੇ ਕਿ ਇੱਕ ਬੱਚੇ ਦਾ ਮੈਂ ਹੁਣ ਜਿਹੜਾ ਆਪਣਾ ਪ੍ਰੋਡਕਟ ਸ਼ੁਰੂ ਕੀਤਾ ਹੈ 15 ਕੁ ਦਿਨ ਪਹਿਲਾਂ, ਹੁਣ ਉਹ 20 ਸਾਲ ਤੋਂ ਉੱਪਰ ਹੋ ਗਏ ਨਸ਼ਾ ਕਰਦੇ ਔਰ 2002 ਤੋਂ ਲੈ ਕੇ ਉਹ ਨਸ਼ਾ ਕਰ ਰਿਹਾ, ਸਮੈਕ ਵਗੈਰਾ ਜੋ ਵੀ ਉਹਨੇ ਆਪਣੇ ਸਰੀਰ ਵਿੱਚ ਹੰਢਾਇਆ। ਤੇ ਹੁਣ 12-14 ਦਿਨ ਤੋਂ ਮੈਂ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਉਹਨੂੰ ਕੋਈ ਤਕਲੀਫ ਨਹੀਂ ਹੈ। ਡਾਕਟਰ ਓਮ ਜੀ, ਸਵਾਤੀ ਜੀ, ਰਾਣਾ ਜੀ ਸਾਡੇ ਕੋਲ ਆਏ ਸੀਗੇ ਤੇ ਮੈਂ ਵੀ ਪਰਮਾਤਮਾ ਦਾ ਇਸ ਕਰਕੇ ਸ਼ੁਕਰ ਕਰਦਾ ਕਿ ਮੈਨੂੰ ਪਹਿਲਾਂ ਇਹ ਪ੍ਰੋਡਕਟ ਕਿਉਂ ਨਹੀਂ ਮਿਲਿਆ। ਅੱਗੇ ਅਸੀਂ ਪ੍ਰੋਡਕਟ ਬਹੁਤ ਬਹੁਤ ਕੰਪਨੀਆਂ ਵਿੱਚ ਕੰਮ ਕੀਤਾ ਹੈ, ਕਿਉਂਕਿ ਆਪਣੀ ਜ਼ਿੰਦਗੀ ਨੂੰ ਚਲਾਉਣ ਵਾਸਤੇ। ਬੱਚਿਆਂ ਦੇ ਨਸ਼ੇ ਵਿੱਚ 4.5 ਕਿੱਲੇ ਜ਼ਮੀਨ ਚਲੀ ਗਈ। ਘਰ ਦੀ ਦਿਮਾਗ ਦੀਆਂ ਨਾੜਾਂ ਸੁੱਕੀਆਂ ਨੇ, ਤਕਲੀਫਾਂ ਚੋਂ ਨਿਕਲੇ ਹਾਂ। ਹੁਣ ਆਸ ਲੈ ਕੇ ਚੱਲੇ ਆ ਕਿ ਸਾਨੂੰ ਕੁਝ ਮਾਰਗ ਦੱਸਿਆ, ਉਸ ਮਾਰਗ ਤੇ ਚੱਲਾਂਗੇ। ਆਪਣੇ ਬੱਚਿਆਂ ਦੀ ਜ਼ਿੰਦਗੀ ਤਾਂ ਬਚੀ ਹੈ, ਦੂਸਰੇ ਬੱਚਿਆਂ ਦੀ ਜ਼ਿੰਦਗੀ ਬਚਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।